ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਹੈ ਇਕੋ। ਆਪ ਜੀ ਸਰਵਣ ਕਰ ਰਹੇ ਹੋ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦਾ ਪਰਉਪਕਾਰੀ ਅਤੇ ਪਵਿੱਤਰ ਜੀਵਨ। ਸੰਤ ਜੀ ਮਹਾਰਾਜ ਭਾਈ ਚੰਨਣ ਸਿੰਘ ਦੇ ਗ੍ਰਹਿ ਵਿਖੇ ਚਰਨ ਪਾਉਂਦੇ ਹਨ। ਉੱਥੋਂ ਚਾਲਾ ਪਾ ਕੇ ਸੇਖੇ ਪਿੰਡ ਸੇਖੇ ਵਿਖੇ ਪਹੁੰਚਦੇ ਹਨ। ਫਿਰ ਸੰਗਤ ਨੂੰ ਬੇਨਤੀ ਕਰਦੇ ਹਾਂ, ਸੰਤ ਜੀ ਮਹਾਰਾਜ ਪਿੰਡ ਸੇਖੇ ਦੋ ਵਾਰੀ ਚਰਨ ਪਾਏ ਹਨ ਪਿੰਡ ਸੇਖੇ ਸੰਤ ਮਹਾਰਾਜ ਨੇ। ਸੰਤ ਜੀ ਮਹਾਰਾਜ ਸੇਖੇ ਹੁੰਦੇ ਹੋਏ ਦਾਨਗੜ੍ਹ ਵਿੱਚ ਦੀ ਸੇਖੂਪੁਰੇ ਹੁੰਦੇ ਪਹੁੰਚ ਗਏ। ਸੇਖੂਪੁਰੇ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਸਾਧ ਸੰਗਤ ਜੀ, ਸ਼ੇਖਪੁਰੇ ਜਿਸ ਵੇਲੇ ਸੰਤ ਜੀ ਮਹਾਰਾਜ ਪਹੁੰਚਦੇ ਹਨ, ਉੱਥੇ ਸੇਵਾ ਦਾ ਹੋਕਾ ਦਿੰਦੇ ਹਨ, ਨਾਮ ਜਪਣ ਦੀ ਜਾਚਨਾ ਦਿੰਦੇ ਹਨ। ਅਨੇਕਾਂ ਸੰਗਤਾਂ ਨੇ ਸੰਤ ਜੀ ਮਹਾਰਾਜ ਪਾਸੋਂ ਲਾਹਾ ਪ੍ਰਾਪਤ ਕੀਤਾ। ਜਿਸ ਵੇਲੇ ਸੰਤ ਜੀ ਮਹਾਰਾਜ ਸੰਗਤ ਵਿੱਚ ਬਹਿੰਦੇ, ਸੰਗਤ ਨੂੰ ਦਰਸ਼ਨ ਦੀਦਾਰ ਦਿੰਦੇ, ਸੰਤ ਜੀ ਮਹਾਰਾਜ ਸੰਗਤ ਵਿੱਚ ਉਪਦੇਸ਼ ਦਿੰਦੇ ਤੇ ਸ਼ਬਦ ਦੀ ਕਰਨੀ ਨੂੰ ਵਰਤਾਉਂਦੇ, ਅਨੇਕਾਂ ਕੁਕਰਮੀਆਂ ਦਾ ਜੀਵਨ ਬਦਲ ਕੇ ਸੰਤ ਜੀ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਭਾਈ ਮਸਤਾਨ ਸਿੰਘ ਜੀ ਵਰਗੇ ਹੋਰ ਬੇਅੰਤ ਗੁਰਸਿੱਖ ਬਣੇ ਔਰ ਉੱਥੇ ਹੀ ਉਹਨਾਂ ਦੀ ਜਿਹੜੀ ਸੇਵਾ ਕਰਨ ਦੀ ਡਿਊਟੀ ਲਾਈ। ਸੰਤ ਜੀ ਮਹਾਰਾਜ ਵਿੱਚ ਇੱਕ ਬੜੀ ਵੱਡੀ ਵਿਲੱਖਣਤਾ ਸੀ, ਬਹੁਤ ਘੱਟ ਬੋਲਦੇ, ਜਦੋਂ ਬੋਲਦੇ ਬਸ ਸੁਣਨ ਵਾਲਾ ਮੁਰੀਦ ਬਣ ਜਾਂਦਾ ਸੀ ਸੰਤ ਜੀ ਮਹਾਰਾਜ ਦਾ। ਸੰਤ ਜੀ ਮਹਾਰਾਜ ਦੀ ਕਰਨੀ ਨੂੰ ਵੇਖ ਕੇ ਸ਼ੇਖਪੁਰੇ ਇਲਾਕੇ ਦੀ ਸੰਗਤ ਲਾਹਾ ਪ੍ਰਾਪਤ ਕਰਦੀ ਗਈ ਤੇ ਸੰਗਤਾਂ ਵਿੱਚ ਮਹਾਂਪੁਰਖਾਂ ਦੀ ਵਡਿਆਈ ਹੁੰਦੀ ਗਈ। ਉਸ ਜਗ੍ਹਾ ਤੇ ਉਸ ਜਗ੍ਹਾ ਉਸ ਸ਼ੇਖਪੁਰੇ ਦੇ ਰਹਿਣ ਵਾਲੇ ਭਾਈ ਗੁਰਨਾਮ ਸਿੰਘ ਸਨ। ਸੰਤ ਜੀ ਮਹਾਰਾਜ ਦੇ ਦਰਸ਼ਨ ਕੀਤੇ, ਦਰਸ਼ਨ ਕਰਕੇ ਨਿਹਾਲ ਹੋ ਗਿਆ। ਇਉਂ ਪ੍ਰਤੀਤ ਹੋਇਆ ਭਾਈ ਗੁਰਨਾਮ ਸਿੰਘ ਨੂੰ ਕਿ ਰੱਬ ਹੀ ਮਿਲ ਗਿਆ।
ਕਿਉਂਕਿ ਮਹਾਂਪੁਰਖ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਮਹਾਂਪੁਰਖ ਰੱਬ ਨਾਲ ਜੋੜਦੇ ਹਨ। ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਉਹ ਮੋਹਿ ਨਾ ਜਾਈ ਛੋੜ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਰੱਬ ਨਾਲ ਮਿਲਿਆ ਹੋਇਆ ਰੱਬ ਦਾ ਪਿਆਰਾ ਰੱਬ ਨਾਲ ਹੀ ਮੇਲ ਲੈਂਦਾ ਹੈ। ਦੁਨੀਆ ਨਾਲ ਜੁੜਿਆ ਹੋਇਆ ਆਪਣੀਆਂ ਪਰਬਤਾਂ ਦਾ ਭੁੱਖਾ ਤੁਰਿਆ ਫਿਰਦਾ ਹੈ। ਇਸ ਕਰਕੇ ਸੰਤ ਜੀ ਮਹਾਰਾਜ ਨੇ ਅਨੇਕਾਂ ਪਾਪੀਆਂ ਦਾ ਜੀਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸ਼ਬਦ ਗੁਰੂ ਦੇ ਨਾਲ ਜੋੜਿਆ, ਟੁੱਟੀਆਂ ਰੂਹਾਂ ਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜਿਆ। ਇਸ ਵੇਲੇ ਸੰਤ ਬਾਬਾ ਭਾਗ ਸਿੰਘ ਜੀ ਘਨੌਰ ਵਾਲੇ ਮਹਾਂਪੁਰਖ ਸਰਕਾਰੀ ਨੌਕਰ ਸਨ, ਗਦਾਵਰ ਲੱਗੇ ਹੋਏ ਸਨ। ਸ਼ੇਖਪੁਰ ਇਲਾਕੇ ਦੇ ਵਿੱਚ ਹੀ ਉਹ ਡਿਊਟੀ ਕਰ ਰਹੇ ਸਨ ਅਤੇ ਭਾਈ ਗੁਰਨਾਮ ਸਿੰਘ ਸੰਤ ਬਾਬਾ ਭਾਗ ਸਿੰਘ ਜੀ ਦੇ ਪਰਮ ਮਿੱਤਰ ਸਨ। ਸ਼ੇਖਪੁਰੇ ਦੀ ਧਰਤੀ ਤੇ ਤਕਰੀਬਨ ਦਸ ਤੋਂ ਗਿਆਰਾਂ ਦਿਨ ਸੰਤ ਜੀ ਮਹਾਰਾਜ ਜੀ ਨੇ ਉੱਥੇ ਸੰਗਤਾਂ ਨੂੰ ਨਿਹਾਲ ਕੀਤਾ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।